ਅਚਨ ਸ਼ਿਵ ਸ਼ਕਤੀ ਸਿੱਧ ਪੀਠ ਮਾ ਸ਼੍ਰੀ ਬੰਗਲਾ ਮੁਖੀ ਧਾਮ ਅਤੇ ਥਲਾਮੀਸੇਰ ਚਿਲਡਰਨ ਵੈਲਫੇਅਰ ਸੁਸਾਇਟੀ ਦੇ ਸਹਿਯੋਗ ਨਾਲ ਥਲਾਮੀਸੇਰ ਤੋਂ ਪੀੜਿਤ ਬੱਚਿਆਂ ਲਈ 14ਵਾਂ ਖੂਨਦਾਨ ਕੈਂਪ ਦਾ ਆਯੋਜਨ ਰਾਜਪੁਰਾ ਦੇ ਟਾਲੀ ਵਾਲਾ ਚੌਂਕ ਦੇ ਪ੍ਰਸਿੱਧ ਮੰਦਰ ਬੰਗਲਾ ਮੁਖੀ ਧਾਮ ਵਿੱਚ ਲਗਾਇਆ ਗਿਆ। ਸੇਰਾ ਨਾਮ ਮਹੇਸ਼ ਪ੍ਰੇਮੀ ਹੈ। ਔਰ ਜਿਹੜਾ ਇਹ ਅੱਜ ਇੱਕ ਥੈਲਾਸੀਮੀਆ ਦੇ ਬੱਚਿਆਂ ਵਾਸਤੇ ਇੱਕ ਕੈਂਪ ਲਗਾਇਆ ਹੈ ਉਹਦੇ ਬਾਰੇ ਕੀ ਕਹਿੰਦੇ ਆ। ਪੰਨੀ ਸਭ ਇਹ ਥੈਲਾਸੀਮੀਕ ਚਿਲड्रन ਵੈਲਫੇਅਰ ਸੁਸਾਇਟੀ ਹੈ। ਅਸੀਂ ਸਾਲ ਵਿੱਚ ਦੋ ਕੈਂਪ ਲਗਾਉਂਦੇ ਆ। ਪਿਛਲੇ ਅਸੀਂ 10-12 ਸਾਲਾਂ ਤੋਂ ਲਗਾਤਾਰ ਕੈਂਪ ਲਗਾਉਂਦੇ ਆ ਰਹੇ ਆ। ਜਿਹੜੀ ਥੈਲਾਸੀਮੀਕ ਡਿਜ਼ੀਜ਼ ਹੈ ਇੱਕ ਬੜੀ ਖਤਰਨਾਕ ਡਿਜ਼ੀਜ਼ ਹੈ। ਦੇਚ ਪੇਸ਼ੈਂਟਸ ਨੂੰ ਹਮਬਲੋਡਸ ਨੂੰ 10-15 ਦਿਨ ਬਾਅਦ ਬਲੱਡ ਦੇਣਾ ਪੈਂਦਾ। ਪਰ ਇਹਦੇ ਕਰਕੇ ਸਾਨੂੰ ਰੈਗੂਲਰ ਬਲੱਡ ਦੀ ਜਰੂਰਤ ਰਹਿੰਦੀ ਆ ਤਾਂ ਅਸੀਂ ਬਲੱਡ ਡੋਨੇਸ਼ਨ ਕੈਂਪ ਲਗਾਉਂਦੇ ਆ। ਅੱਜ ਦੀ ਗੱਲ ਤੇ ਜਿਹੜੀ ਨੌਜਵਾਨ ਪੀੜ੍ਹੀ ਆ ਉਹਨਾਂ ਨੂੰ ਕਿਆ ਸੰਦੇਸ਼ ਦੇਣਾ ਚਾਹੀਦਾ। ਹਾਂਜੀ ਨੌਜਵਾਨ ਪੀੜ੍ਹੀ ਨੂੰ ਮੈਂ ਇਹ ਕਹਿਣਾ ਚਾਹਾਂਗਾ ਵੀ ਜਿਹੜੇ ਆਪਾਂ ਇਹ ਵਿੱਚ ਕੀ ਹੁੰਦਾ ਜਿਵੇਂ ਜਿਹੜਾ ਡੋ ਮਾਈਨਰ ਥੈਲਾਸੀਮਿਕ ਨਾਲ ਮਿਲ ਕੇ ਇੱਕ ਮੇਜਰ ਥੈਲਾਸੀਮਿਕ ਪੇਸ਼ੈਂਟ ਬਣਦਾ ਹੈ। ਤਾਂ ਨੌਜਵਾਨ ਪੀੜ੍ਹੀ ਨੂੰ ਮੈਂ ਇਹ ਕਹਿਣਾ ਚਾਹਾਂਗਾ ਵੀ ਜਿਵੇਂ ਆਪਾਂ ਯੰਗ ਏਜ ਚ ਸਿਲੈਕਸ਼ਨ ਕਰਦੇ ਆ ਆਪਣੇ ਪਾਰਟਨਰ ਦੀ ਤਾਂ ਉਹਦੇ ਚ ਆਪਾਂ ਇਹ ਕੁੰਡਲੀयां ਮਲਾਨੇ ਆ ਕੁੰਡਲੀयां ਮਲਾਨ ਦੀ ਬਜਾਏ ਆਪਾਂ ਇਹ ਟੈਸਟ ਕਰਾਇਆ ਜਾਏ ਆਪਾਂ ਨੂੰ ਕੈਸ ਕੋਈ ਮਹੀਨਤ ਪਹਿਲਾ ਸਮੇਂ ਜੇਕਰ ਦੋਨੋਂ ਹੈਗੇ ਤਾਂ ਆਪਾਂ ਨੂੰ ਮੈਰਿਜ ਅਵਾਈਡ ਕਰਨੀ ਚਾਹੀਦੀ ਹੈ ਮੋਹਾਰੇ ਆਪਣਾ ਨਾਮ ਦੱਸੋ ਮੇਰਾ ਨਾਮ ਟੋਨੀ ਕੋਇਲ ਹੈ ਜੀ ਅੱਜ ਜਿਹੜਾ ਇਹ ਕੈਂਪ ਲਗਾਇਆ ਗਿਆ ਇੱਕ ਮਾਤਾ ਜੀ ਦਾ ਜਨਮ ਦਿਨ ਵੀ ਹੈ ਇਹਦੇ ਬਾਰੇ ਕੀ ਕਹੋਗੇ ਅੱਜ ਸਾਡੀ ਮਾਤਾ ਜੀ ਬਗਲਾਮੁਖੀ ਜੀ ਉਹਨਾਂ ਦਾ ਪ੍ਰਗਟ ਦਿਵਸ ਹੈ ਅੱਜ ਉਹਦੇ ਉਪਲਕਸ਼ ਤੇ ਥੈਲੇਸੀਮੀਆ ਚੈਲਰਵੇ ਬੋਲੋ ਕਾਲੇਸ਼ੀਆ ਮੋਲੇ ਕੈਂਪ ਲਗਾਇਆ ਗਿਆ ਹੈ ਤੇ ਤੁਸੀਂ ਦੇਖ ਰਹੇ ਹੋਗੇ ਕਿ ਇੰਨੀ بارش ਦੇ ਵਿੱਚ ਵੀ ਲੋਕਾਂ ਦਾ ਹਯੂ ਮਹਾਂ ਸਾਹਮਣੀ ਰਿਹਾ ਹੈਗਾ ਇੰਨੀ بارش ਦੇ ਵਿੱਚ ਵੀ ਲੋਕ ਆ ਰਹੇ ਨੇ ਤੇ ਤੇ ਅੱਛਾ ਮਾਹੌਲ ਹੈ ਇਸੇ ਅੱਗੇ ਜਿਹੜਾ ਖਲਾਤੂਆਂ ਦੇ ਜਿਹੜੇ ਹੁਣ ਬੱਚਿਆਂ ਨੂੰ ਬਲੱਡ ਚੜਦਾ ਹੈ ਤੇ ਇਹਨਾਂ ਵਾਸਤੇ ਤੁਸੀਂ ਇੱਕ ਕੈਂਪ ਦਾ ਆਯੋਜਨ ਕੀਤਾ ਹੈ ਇਹਦੇ ਵਾਸਤੇ ਜਿਵੇਂ ਹੁਣ ਵੀ ਡੋਨਰ ਨੇ ਕਿੰਨੇ ਕਿ ਡੋਨਰ ਇਕੱਠੇ ਹੋ ਚੁੱਕੇ ਭਈ ਮੈਂ ਨਾ ਵੈਸੇ ਬਲੱਡ ਕੈਂਪ ਦਾ ਹਮੇਸ਼ਾ ਬਾਈਕਾਟ ਕਰਦਾ ਲੇਕਿਨ ਜਦੋਂ ਵੀ ਥੈਲੇਸੀਮਾ ਦਾ ਕੈਂਪ ਲੱਗਦਾ ਹੈ ਨਾ ਤਾਂ ਮੈਂ ਨਾਲ ਖੜਾ ਹੋ ਕੇ ਉਹਨਾਂ ਦਾ ਕੈਂਪ ਨਾਲ ਲਗਵਾਉਣਾ ਮਤਲਬ ਕਿ ਕਿਉਂਕਿ ਜਿਹੜੇ ਥੈਲੇਸੀਮਾ ਦੇ ਬੱਚੇ ਆ ਨਾ ਉਹਨਾਂ ਨੂੰ ਹਰ 10 ਦਿਨ ਬਾਅਦ 5 ਦਿਨ ਬਾਅਦ ਬਲੱਡ ਚਾਹੀਦਾ ਹੁੰਦਾ ਹੈ ਤੇ ਜਿਹੜੀ ਆਦਾ ਦਾ ਤੁਹਾਡਾ ਚਿੱਟਾ ਸੀਗਾ ਸਿਰਫ ਇੰਨਾ ਕੁ ਸੀਗਾ ਕਿ ਅਸੀਂ 50 ਬੰਦੇ ਕਰਨੇ ਆ ਲੇਕਿਨ ਸ਼ਾਇਦ ਸਾਨੂੰ ਲੱਗਦਾ ਕਿ ਅਸੀਂ 50 ਤੋਂ ਉੱਪਰ 70 ਅਸੀਂ ਕਰ ਲਾਂਗੇ ਇਹਦੀ بارش ਦੇ ਹੋਣ ਦੇ ਬਾਵਜੂਦ ਵੀ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਕਿ ਉਹ ਬਲੱਡ ਮੈਂ ਤਾਂ ਮੈਂ ਤਾਂ ਹਮੇਸ਼ਾ ਹੀ ਕਹਿੰਦਾ ਕਿ ਜਿੱਥੇ ਤੁਹਾਨੂੰ ਮੌਕਾ ਮਿਲਦਾ ਬਲੱਡ ਦੇਣਾ ਤੁਸੀਂ ਬਲੱਡ ਦਿਓ ਹਰ 4 ਮਹੀਨੇ ਬਾਅਦ ਬਲੱਡ ਦਿਓ ਔਰ ਲੋਕ ਮੈਨੂੰ ਇਹ ਵੀ ਕਹਿੰਦੇ ਕਿ ਤੈਨੂੰ ਕੀ ਮਿਲਦਾ ਹੈ ਵੀ ਤੁਸੀਂ ਇਹਨਾਂ ਬਲੱਡ ਦਿੰਨੇ ਹੋ ਆਪਣੀ ਗੱਡੀ ਦੋਨੋਂ ਨੇ ਕਿਹਾ ਨੇ ਤੈਨੂੰ ਕੀ ਮਿਲਦਾ ਮੈਂ ਤੈਨੂੰ ਬਸ ਛੋਟੀ ਜਿਹੀ ਗੱਲ ਇੱਕ ਹੋਰ ਕਹਾਂਗਾ ਕਿ ਚਾਰ ਪੰਜ ਦਿਨ ਪਹਿਲਾਂ ਨਾ ਮੇਰੀ ਬੇਟੀ ਚਲਿੱਗੜ ਤੋਂ ਕੈਬ ਦੀ ਵਿਚਾਰੀ ਸੀਗੀ ਤੇ ਉਹਦਾ ਬਹੁਤ بڑا ਐਕਸੀਡੈਂਟ ਹੋਇਆ ਉੱਥੇ ਲੇਕਿਨ ਮੇਰੇ ਬੱਚੇ ਨੂੰ ਕੁਝ ਨਹੀਂ ਹੋਇਆ ਮੈਨੂੰ ਮੈਂ ਲੋਕਾਂ ਨੂੰ ਇਹੀ ਗੱਲ ਕਿਹਾ ਕਿ ਬਸ ਮੈਨੂੰ ਇਹੀ ਕੁਝ ਮਿਲਦਾ ਟੋੜੀਆਂ ਦੁਆ ਮਿਲਦੀਆਂ ਸਭ ਕੁਝ ਠੀਕ ਹੈ ਤੇ ਲੋਕਾਂ ਨੂੰ ਮੈਂ ਕਹਾਂਗਾ ਵੀ ਤੁਸੀਂ ਬਲੱਡ ਜਿੰਨਾ ਦਾਨ ਕਰ ਸਕਦੇ ਕਰੋ ਜਿਹੜਾ ਵੀ ਤੁਹਾਡੇ ਨੇੜੇ ਹਸਪੀਟਲ ਲੱਗਦਾ ਕਿਤੇ ਵੀ ਕੈਂਪ ਲੱਗਿਆ ਹੋਵੇ ਤੁਸੀਂ ਜਾਓ ਉੱਥੇ ਜਾ ਕੇ ਬਲੱਡ ਦੋਵਾ ਪ੍ਰੌਪਰਟੀ ਬੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰੌਪਰਟੀਆਂ